ਕੀ ਇਨਸਾਨੀਅਤ ਦਾ ਕੋਈ ਮੁੱਲ ਹੁੰਦਾ ਹੈ? ਕੀ ਅੱਜ ਦੀ ਦੁਨੀਆ 'ਚ ਕੋਈ ਕਿਸੇ ਅਣਜਾਣ ਲਾਵਾਰਿਸ ਇਨਸਾਨ ਦੇ ਲਈ ਆਪਣੀ ਰਾਤਾਂ ਦੀ ਨੀਂਦ ਤੇ ਦਿਨ ਦਾ ਚੈਨ ਕੁਰਬਾਨ ਕਰ ਸਕਦਾ ਹੈ? ਜੇਕਰ ਕੋਈ ਅਜਿਹਾ ਕਰਦਾ ਹੈ, ਕੀ ਕੋਈ ਉਸ ਨੂੰ ਨੇਕੀ ਦਾ ਸਿਲਾ ਮਿਲਦਾ ਹੈ, ਇਨਾਮ ਮਿਲਦਾ ਹੈ? ਇਹ ਕਹਾਣੀ ਮਮਤਾ ਦੀ ਇੱਕ ਅਜਿਹੀ nurse ਦੀ ਹੈ, ਜਿਸ ਨੇ ਇੱਕ ਲਾਵਾਰਿਸ ਬੇਵੱਸ ਮਰੀਜ਼ 'ਚ ਆਪਣੇ ਪਿਤਾ ਦੀ ਰੂਹ ਦੇਖੀ ਤੇ ਉਸ ਦੀ ਸੇਵਾ ਵਿੱਚ ਆਪਣਾ ਸਭ ਕੁਝ ਲਗਾ ਦਿੱਤਾ। ਉਸ ਨੂੰ ਨਹੀਂ ਪਤਾ ਸੀ ਕਿ ਉਹ ਮਰੀਜ਼ ਕੌਣ ਹੈ, ਕਿੱਥੋਂ ਆਇਆ ਹੈ। ਪਰ ਠੀਕ 2 ਮਹੀਨੇ ਬਾਅਦ ਜਦੋਂ ਉਸ ਮਰੀਜ਼ ਦਾ ਕਰੋੜਪਤੀ ਪੁੱਤ ਵਿਦੇਸ਼ ਤੋਂ ਵਾਪਸ ਆਇਆ, ਤਾਂ ਉਸ ਸਰਕਾਰੀ ਹਸਪਤਾਲ ਦੇ ਵਿੱਚ ਜੋ ਹੋਇਆ, ਉਸ ਨੇ ਦੌਲਤ ਤੇ ਇਨਸਾਨੀਅਤ ਦੇ ਵਿੱਚ ਦੀ ਹਰ ਇੱਕ ਕੰਧ ਨੂੰ ਸਿੱਟ ਦਿੱਤਾ। ਮਮਤਾ ਦੀ ਬਿਨਾਂ ਕਿਸੇ ਲਾਲਚ ਤੋਂ ਕੀਤੀ ਹੋਈ ਸੇਵਾ ਦੀ ਇਸ ਕਹਾਣੀ ਨੂੰ ਮਹਿਸੂਸ ਕਰਦੇ ਹਾਂ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਅੱਜ ਦੀ ਜੋ ਕਹਾਣੀ ਹੈ, ਉਹ ਦਿੱਲੀ ਦਾ ਸਭ ਤੋਂ ਵੱਡਾ ਸਰਕਾਰੀ ਹਸਪਤਾਲ, ਜਿੱਥੇ ਦੀ ਹਵਾਵਾਂ, ਦਵਾਈਆਂ ਦੀ ਸਮੈਲ, ਮਰੀਜ਼ਾਂ ਦੀ ਚੀਕਾਂ ਦੀਆਂ ਆਵਾਜ਼ਾਂ, ਡਾਕਟਰਾਂ ਤੇ ਨਰਸਾਂ ਦੀ ਭੱਗ ਦੌੜ ਚੱਲਦੀ ਰਹਿੰਦੀ ਸੀ। ਇਹ ਇੱਕ ਅਜਿਹੀ ਦੁਨੀਆ ਸੀ ਜਿੱਥੇ ਹਰ ਰੋਜ਼ ਜ਼ਿੰਦਗੀ ਤੇ ਮੌਤ ਦੇ ਵਿੱਚ ਜੰਗ ਚੱਲਦੀ ਸੀ। ਇਸੇ ਜੰਗ ਦੀ ਇੱਕ ਸਿਪਾਹੀ ਸੀ ਮਮਤਾ, 26 ਸਾਲ ਦੀ ਮਮਤਾ, ਜਿਹੜੀ ਪਿਛਲੇ 7 ਸਾਲਾਂ ਤੋਂ ਇਸ ਹਸਪਤਾਲ ਦੇ ਜਨਰਲ ਵਾਰਡ 'ਚ nurse ਦਾ ਕੰਮ ਕਰ ਰਹੀ ਸੀ। ਉਹ ਇੱਕ ਛੋਟੇ ਜਿਹੇ ਪਿੰਡ ਤੋਂ ਆਈ ਸੀ ਤੇ ਉਸ ਦੇ ਸੁਪਨੇ ਵੀ ਛੋਟੇ ਸੀ, ਬਸ ਆਪਣੇ ਬਜ਼ੁਰਗ ਮਾਤਾ-ਪਿਤਾ ਦੀ ਦੇਖਭਾਲ ਕਰਨਾ ਤੇ ਆਪਣੇ ਛੋਟੇ ਭਰਾ ਦੀ ਪੜ੍ਹਾਈ ਪੂਰੀ ਕਰਵਾਉਣਾ। ਮਮਤਾ ਦੇ ਲਈ ਉਸ ਦੀ ਡਿਊਟੀ ਸਿਰਫ ਇੱਕ ਨੌਕਰੀ ਨਹੀਂ, ਬਲਕਿ ਇੱਕ ਮਿਸ਼ਨ ਸੀ। ਜਿੱਥੇ ਦੂਜੀ ਨਰਸਾਂ ਤੇ ਕਰਮਚਾਰੀ ਕੰਮ ਨੂੰ ਬੋਝ ਸਮਝ ਕੇ ਕਰਦੇ ਸੀ, ਉੱਥੇ ਹੀ ਮਮਤਾ ਹਰ ਇੱਕ ਮਰੀਜ਼ ਦੀ ਤਕਲੀਫ ਨੂੰ ਆਪਣੀ ਸਮਝ ਕੇ ਸੇਵਾ ਕਰਦੀ ਸੀ। ਉਸ ਦੇ ਸੁਭਾਅ ਦੀ ਇਹ ਨਰਮੀ ਅਤੇ ਦਿਆਲਤਾ ਦੇ ਕਾਰਨ ਮਰੀਜ਼ ਉਸ ਨੂੰ ਭੈਣ ਕਹਿ ਕੇ ਬੁਲਾਉਂਦੇ ਸੀ। ਪਰ ਹਸਪਤਾਲ ਦਾ ਸਿਸਟਮ ਤੇ ਕੁਝ ਕਰਮਚਾਰੀਆਂ ਦਾ ਗੰਦਾ ਵਿਵਹਾਰ ਅਕਸਰ ਉਸ ਦੇ ਦਿਲ ਨੂੰ ਦੁੱਖ ਦਿੰਦਾ ਸੀ, ਖਾਸ ਕਰ ਉਦੋਂ ਜਦੋਂ ਕੋਈ ਲਾਵਾਰਿਸ ਮਰੀਜ਼ ਆਉਂਦਾ ਸੀ। ਇੱਕ ਲਾਵਾਰਿਸ ਮਰੀਜ਼ ਮਤਲਬ ਕਿ ਇੱਕ ਅਜਿਹਾ ਇਨਸਾਨ ਜਿਸ ਦਾ ਇਸ ਦੁਨੀਆ ਦੇ ਵਿੱਚ ਕੋਈ ਨਹੀਂ ਹੁੰਦਾ, ਨਾ ਹੀ ਕੋਈ ਨਾਮ ਤੇ ਨਾ ਕੋਈ ਪਤਾ ਤੇ ਨਾ ਹੀ ਕੋਈ ਰਿਸ਼ਤੇਦਾਰ। ਅਜਿਹੇ ਮਰੀਜ਼ਾਂ ਨੂੰ ਅਕਸਰ ਹਸਪਤਾਲ ਦੇ ਇੱਕ ਖੂੰਜੇ ਦੇ ਪਏ ਬਿਸਤਰ ਉੱਤੇ ਪਾਇਆ ਜਾਂਦਾ ਸੀ, ਜਿੱਥੇ ਉਹਨਾਂ ਦੀ ਕੋਈ ਖਾਸ ਪਰਵਾਹ ਨਹੀਂ ਕੀਤੀ ਜਾਂਦੀ ਸੀ। ਇੱਕ ਮਹੀਨੇ ਪਹਿਲਾਂ ਅਜਿਹਾ ਹੀ ਇੱਕ ਮਰੀਜ਼ ਆਇਆ ਸੀ। ਪੁਲਿਸ ਨੂੰ ਉਹ ਇੱਕ ਪਾਰਕ ਤੇ ਲੱਗੇ ਸੀਮੈਂਟਡ ਕੁਰਸੀਆਂ ਤੇ ਬੇਹੋਸ਼ ਪਿਆ ਮਿਲਿਆ ਸੀ। ਇੱਕ ਬਜ਼ੁਰਗ ਆਦਮੀ, ਕੋਈ 75 ਕੁ ਸਾਲ ਦਾ। ਉਸ ਦੇ ਕੱਪੜੇ ਤਾਂ ਠੀਕ-ਠਾਕ ਸੀ, ਪਰ ਉਸ ਦੀ ਹਾਲਤ ਬਹੁਤ ਹੀ ਖਰਾਬ ਸੀ। ਉਸ ਦੇ ਕੋਲ ਅਜਿਹਾ ਕੁਝ ਵੀ ਨਹੀਂ ਸੀ ਜਿਸ ਨਾਲ ਉਸ ਦੀ ਪਹਿਚਾਣ ਹੋ ਸਕੇ। ਡਾਕਟਰਾਂ ਨੇ ਦੱਸਿਆ ਕਿ ਉਸ ਨੂੰ ਬ੍ਰੇਨ ਹੈਮਰੇਜ ਹੋਇਆ ਹੈ ਤੇ ਉਹ ਕੋਮਾ ਦੇ ਵਿੱਚ ਹੈ। ਉਸ ਦੇ ਬਚਣ ਦੀ ਉਮੀਦ ਨਾ ਦੇ ਬਰਾਬਰ ਸੀ। ਉਸ ਨੂੰ ਲਾਵਾਰਿਸ ਮੰਨ ਕੇ ਵਾਰਡ ਦੇ ਸਭ ਤੋਂ ਲਾਸਟ ਵਾਲੇ ਬਿਸਤਰ ਬੈੱਡ ਨੰਬਰ 25 ਤੇ ਪਾ ਦਿੱਤਾ ਗਿਆ। ਬਾਕੀ ਸਾਰਿਆਂ ਦੇ ਲਈ ਉਹ ਸਿਰਫ ਬੈੱਡ ਨੰਬਰ 25 ਸੀ, ਪਰ ਮਮਤਾ ਦੇ ਲਈ ਉਹ ਇੱਕ ਬੇਬਸ ਲਾਚਾਰ ਇਨਸਾਨ ਸੀ। ਉਸ ਨੂੰ ਉਸ ਬਜ਼ੁਰਗ ਆਦਮੀ ਦੀ ਝੁਰੜੀਆਂ ਭਰੇ ਚਿਹਰੇ 'ਚੋਂ ਆਪਣੇ ਪਿੰਡ ਵਿੱਚ ਰਹਿੰਦੇ ਪਿਤਾ ਦੀ ਝਲਕ ਦਿਖਾਈ ਦਿੱਤੀ। ਉਸ ਦਿਨ ਤੋਂ ਮਮਤਾ ਨੇ ਉਸ ਲਾਵਾਰਿਸ ਮਰੀਜ਼ ਦੀ ਜ਼ਿੰਮੇਵਾਰੀ ਖੁਦ ਲੈ ਲਈ। ਉਸ ਦਾ ਨਾਮ ਕਿਸੇ ਨੂੰ ਨਹੀਂ ਪਤਾ ਸੀ, ਤਾਂ ਮਮਤਾ ਨੇ ਮਨ ਦੇ ਮਨ 'ਚ ਹੀ ਪਿਤਾ ਕਹਿਣਾ ਸ਼ੁਰੂ ਕਰ ਦਿੱਤਾ। ਉਹ ਆਪਣੀ ਡਿਊਟੀ ਖਤਮ ਹੋਣ ਤੋਂ ਬਾਅਦ ਵੀ ਕਈ ਘੰਟੇ ਉਸ ਬਜ਼ੁਰਗ ਦੇ ਕੋਲ ਬੈਠੀ ਰਹਿੰਦੀ। ਉਹ ਰੋਜ਼ ਉਹਨਾਂ ਦੇ ਸਰੀਰ ਨੂੰ ਸਪੰਜ ਕਰਦੀ, ਉਹਨਾਂ ਦੇ ਕੱਪੜੇ ਚੇਂਜ ਕਰਦੀ ਤੇ ਟਾਈਮ ਤੇ ਉਹਨਾਂ ਦੇ ਲੱਗੀ ਹੋਈ ਪਾਈਪ 'ਚ ਜਾਣ ਵਾਲੇ ਖਾਣੇ ਦਾ ਧਿਆਨ ਰੱਖਦੀ। ਜਦੋਂ ਦੂਜੇ ਕਰਮਚਾਰੀ ਕਹਿੰਦੇ, "ਕਿਉਂ ਆਪਣਾ ਟਾਈਮ ਖਰਾਬ ਕਰ ਰਹੀ ਹੈ ਮਮਤਾ, ਇਸ ਦਾ ਕੋਈ ਨਹੀਂ ਹੈ, 2-4 ਦਿਨਾਂ ਦਾ ਮਹਿਮਾਨ ਹੈ, ਚਲਿਆ ਜਾਵੇਗਾ।" ਤਾਂ ਮਮਤਾ ਹੱਸਦੇ ਹੋਏ ਕਹਿੰਦੀ, "ਕੋਈ ਨਹੀਂ ਹੈ ਤਾਂ ਹੀ ਤਾਂ ਮੈਂ ਆਂ। nurse ਦਾ ਫਰਜ਼ ਸਿਰਫ ਦਵਾਈ ਦੇਣਾ ਹੀ ਨਹੀਂ, ਸੇਵਾ ਕਰਨਾ ਵੀ ਹੈ।" ਉਹ ਅਕਸਰ ਉਸ ਬਜ਼ੁਰਗ ਦੇ ਨਾਲ ਗੱਲਾਂ ਕਰਦੀ, ਭਾਵੇਂ ਉਹ ਕੋਮਾ ਵਿੱਚ ਸੀ। ਉਹ nurse ਉਹਨਾਂ ਨੂੰ ਆਪਣੇ ਪਿੰਡ ਦੇ ਕਿੱਸੇ ਸੁਣਾਉਂਦੀ, ਆਪਣੀ ਮਾਂ ਦੀਆਂ ਗੱਲਾਂ ਦੱਸਦੀ ਤੇ ਕਦੇ-ਕਦੇ ਭਗਵਤ ਗੀਤਾ ਦੇ ਸ਼ਲੋਕ ਵੀ ਪੜ੍ਹ ਕੇ ਸੁਣਾਉਂਦੀ। ਉਸ ਨੂੰ ਲੱਗਦਾ ਸ਼ਾਇਦ ਉਸ ਦੀ ਆਵਾਜ਼ ਉਹਨਾਂ ਤੱਕ ਪਹੁੰਚ ਰਹੀ ਹੋਵੇ। ਉਹ ਆਪਣੇ ਘਰ ਤੋਂ ਕਦੇ-ਕਦੇ ਸੂਪ ਬਣਾ ਕੇ ਲਿਆਉਂਦੀ ਤੇ ਕਦੇ ਡਾਕਟਰਾਂ ਦੀ ਆਗਿਆ ਲੈ ਕੇ ਉਸ ਬਜ਼ੁਰਗ ਨੂੰ ਪਿਲਾਉਣ ਦੀ ਕੋਸ਼ਿਸ਼ ਕਰਦੀ। ਉਸ ਨੇ ਆਪਣਾ ਥੋੜ੍ਹੀ ਜਿਹੀ ਸੈਲਰੀ ਤੋਂ ਪੈਸੇ ਬਚਾ ਕੇ ਉਸ ਬਜ਼ੁਰਗ ਦੇ ਲਈ ਨਵਾਂ ਕੰਬਲ ਤੇ ਕੁਝ ਸਾਫ਼ ਕੱਪੜੇ ਵੀ ਖਰੀਦੇ ਸੀ। ਪੂਰਾ ਡੇਢ ਮਹੀਨਾ ਬੀਤ ਗਿਆ, ਬਜ਼ੁਰਗ ਬਾਪੂ ਦੀ ਸਿਹਤ 'ਚ ਕੋਈ ਵੀ ਸੁਧਾਰ ਨਹੀਂ ਸੀ। ਉਹ ਉਵੇਂ ਹੀ ਕੋਮਾ ਦੇ ਵਿੱਚ ਸੀ। ਸਾਹ ਚੱਲ ਰਹੇ ਸੀ, ਪਰ ਸਰੀਰ ਬੇਜਾਨ ਸੀ। ਹਸਪਤਾਲ ਦੇ ਵੱਡੇ doctor ਹੁਣ ਕਹਿਣ ਲੱਗੇ ਸੀ ਕਿ ਹੁਣ ਉਮੀਦ ਛੱਡ ਦੇਣੀ ਚਾਹੀਦੀ ਹੈ, ਪਰ ਮਮਤਾ ਨੇ ਉਮੀਦ ਨਹੀਂ ਛੱਡੀ। ਉਹ ਹੁਣ ਵੀ ਉਸੇ ਉਮੀਦ ਦੇ ਨਾਲ, ਲਗਨ ਦੇ ਨਾਲ ਉਹਨਾਂ ਦੀ ਸੇਵਾ ਕਰਦੀ ਰਹੀ। ਫਿਰ ਇੱਕ ਦਿਨ ਉਹ ਹੋਇਆ ਜਿਹੜਾ ਕਿਸੇ ਚਮਤਕਾਰ ਤੋਂ ਘੱਟ ਨਹੀਂ ਸੀ। ਉਸ ਦਿਨ ਸਵੇਰੇ ਹਸਪਤਾਲ ਦੇ ਬਾਹਰ ਇੱਕ ਕਾਲੇ ਰੰਗ ਦੀ ਚਮਕਦੀ ਹੋਈ ਬੈਂਟਲੇ ਕਾਰ ਆ ਕੇ ਰੁਕੀ। ਅਜਿਹੀ ਗੱਡੀ ਸਰਕਾਰੀ ਹਸਪਤਾਲ ਦੀ ਪਾਰਕਿੰਗ 'ਚ ਸ਼ਾਇਦ ਪਹਿਲੀ ਵਾਰ ਆਈ ਸੀ। ਗੱਡੀ ਵਿੱਚੋਂ ਇੱਕ ਨੌਜਵਾਨ ਉਤਰਿਆ, ਕੋਈ 28-30 ਸਾਲ ਦਾ। ਉਸ ਨੇ ਇੱਕ ਮਹਿੰਗੇ ਵਾਲਾ ਇਟੈਲੀਅਨ ਸੂਟ ਪਾਇਆ ਹੋਇਆ ਸੀ। ਉਸ ਦੀਆਂ ਅੱਖਾਂ ਤੋਂ ਤੇ ਚਿਹਰੇ ਤੋਂ ਚਿੰਤਾ ਦੀ ਘਬਰਾਹਟ ਸਾਫ਼ ਝਲਕ ਰਹੀ ਸੀ। ਉਹ ਸੀ ਅਨਿਲ ਵਰਮਾ, ਅਮਰੀਕਾ ਦਾ ਇੱਕ ਬਹੁਤ ਵੱਡਾ ਬਿਜ਼ਨਸਮੈਨ, ਭਾਰਤ ਦੇ ਟੌਪ ਉਦਯੋਗਪਤੀਆਂ 'ਚੋਂ ਇੱਕ। ਉਹ ਭੱਜਦੇ ਹੋਏ ਹਸਪਤਾਲ ਦੀ ਰਿਸੈਪਸ਼ਨ 'ਚ ਪਹੁੰਚਿਆ। ਉਹਨਾਂ ਨੇ ਆਪਣੇ ਫੋਨ 'ਚ ਇੱਕ ਫੋਟੋ ਦਿਖਾਉਂਦੇ ਹੋਏ ਪੁੱਛਿਆ ਕਿ ਇਹ ਬਜ਼ੁਰਗ ਇੱਥੇ ਦਾਖਲ ਹੈ? ਇਹਨਾਂ ਦਾ ਨਾਮ ਰਾਮਨਾਥ ਵਰਮਾ ਹੈ। ਇਹ ਪਿਛਲੇ ਇੱਕ ਮਹੀਨੇ ਤੋਂ ਲਾਪਤਾ ਨੇ। ਰਿਸੈਪਸ਼ਨਿਸਟ ਨੇ ਫੋਟੋ ਦੇਖੀ ਤੇ ਰਜਿਸਟਰ 'ਚ ਨਾਮ ਲੱਭਣ ਲੱਗੀ। "ਨਹੀਂ ਸਰ, ਇਸ ਨਾਮ ਦਾ ਕੋਈ ਵੀ ਮਰੀਜ਼ ਇੱਥੇ ਨਹੀਂ ਹੈ।"
ਅਨਿਲ ਦਾ ਦਿਲ ਬੈਠ ਗਿਆ। ਉਹ ਪਿਛਲੇ ਡੇਢ ਮਹੀਨੇ ਤੋਂ ਆਪਣੇ ਪਿਤਾ ਨੂੰ ਪਾਗਲਾਂ ਦੀ ਤਰ੍ਹਾਂ ਲੱਭ ਰਿਹਾ ਸੀ। ਰਾਮਨਾਥ ਵਰਮਾ, ਉਸ ਦਾ ਪਿਤਾ, ਇੱਕ ਬਹੁਤ ਹੀ ਨੇਕਦਿਲ ਇਨਸਾਨ ਸੀ। ਕੁਝ ਸਾਲ ਪਹਿਲਾਂ ਬਿਜ਼ਨਸ ਨੂੰ ਲੈ ਕੇ ਪਿਤਾ ਤੇ ਪੁੱਤ 'ਚ ਅਣਬਣ ਹੋਈ ਸੀ ਤੇ ਅਨਿਲ ਅਮਰੀਕਾ ਜਾ ਕੇ ਵਸ ਗਿਆ ਸੀ, ਪਰ ਉਹ ਆਪਣੇ ਪਿਤਾ ਨੂੰ ਬਹੁਤ ਪਿਆਰ ਕਰਦਾ ਸੀ। ਜਦੋਂ ਉਸ ਨੂੰ ਉਹਨਾਂ ਦੇ ਲਾਪਤਾ ਹੋਣ ਦੀ ਖਬਰ ਮਿਲੀ ਤਾਂ ਉਹ ਸਭ ਕੁਝ ਛੱਡ ਕੇ ਭਾਰਤ ਆ ਗਿਆ। ਉਹ ਨਾਰਾਜ਼ ਹੋ ਕੇ ਵਾਪਸ ਆਉਣ ਹੀ ਵਾਲਾ ਸੀ ਤਾਂ ਉਦੋਂ ਹੀ ਇੱਕ ਵਾਰਡ ਵਿਅਕਤੀ ਨੇ ਫੋਟੋ ਦੇਖ ਕੇ ਕਿਹਾ, "ਸਰ, ਇਹ ਚਿਹਰਾ ਤਾਂ ਜਾਣਿਆ ਪਹਿਚਾਣਿਆ ਲੱਗ ਰਿਹਾ ਹੈ। ਇਹ ਤਾਂ ਆਪਣੇ ਵਾਰਡ ਦੇ ਬੈੱਡ ਨੰਬਰ 25 ਤੇ ਜਿਹੜਾ ਲਾਵਾਰਿਸ ਬਜ਼ੁਰਗ ਨੇ।" ਲਾਵਾਰਿਸ? ਅਨਿਲ ਦੇ ਦਿਲ ਨੂੰ ਇਹ ਸ਼ਬਦ ਜ਼ਹਿਰ ਦੀ ਤਰ੍ਹਾਂ ਲੱਗਿਆ। ਮੇਰੇ ਪਿਤਾ ਲਾਵਾਰਿਸ? ਉਹ ਗੁੱਸੇ ਤੇ ਬੇਚੈਨੀ 'ਚ ਵਾਰਡ ਵਿਅਕਤੀ ਦੇ ਪਿੱਛੇ-ਪਿੱਛੇ ਭੱਜਿਆ। ਜਦੋਂ ਉਹ ਵਾਰਡ ਦੇ ਅੰਦਰ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਆਖਰੀ ਬੈੱਡ ਤੇ ਉਸ ਦਾ ਪਿਤਾ ਪਿਆ ਹੋਇਆ ਸੀ, ਮਸ਼ੀਨਾਂ ਦੇ ਨਾਲ ਘਿਰਿਆ ਹੋਇਆ। ਉਹਨਾਂ ਦੀ ਇਹ ਹਾਲਤ ਦੇਖ ਕੇ ਅਨਿਲ ਦਾ ਕਲੇਜਾ ਮੂੰਹ 'ਚ ਆ ਗਿਆ। ਉਹਨਾਂ ਦਾ ਪਿਤਾ, ਜਿਹੜਾ ਕਿ ਸ਼ਾਨ ਤੇ ਰੁਤਬੇ ਦੇ ਲਈ ਜਾਣੇ ਜਾਂਦੇ ਸੀ, ਅੱਜ ਇਹ ਹਾਲਤ 'ਚ ਇੱਕ ਲਾਵਾਰਸ ਦੀ ਤਰ੍ਹਾਂ ਪਏ ਸੀ। ਉਹ ਗੁੱਸੇ ਦੇ ਵਿੱਚ ਆ ਕੇ ਡਾਕਟਰਾਂ ਤੇ ਭੜਾਸ ਕੱਢਣ ਹੀ ਵਾਲਾ ਸੀ ਤਾਂ ਉਦੋਂ ਹੀ ਉਸ ਦੀ ਨਜ਼ਰ ਇੱਕ nurse ਤੇ ਪਈ, ਜੋ ਬਹੁਤ ਹੀ ਪਿਆਰ ਆਪਣੇਪਨ ਦੇ ਨਾਲ ਉਸ ਦੇ ਪਿਤਾ ਦਾ ਚਿਹਰਾ ਇੱਕ ਗਿੱਲੇ ਕੱਪੜੇ ਦੇ ਨਾਲ ਸਾਫ਼ ਕਰ ਰਹੀ ਸੀ। ਉਹ ਉਹਨਾਂ ਦੇ ਨਾਲ ਹੌਲੀ-ਹੌਲੀ ਗੱਲਾਂ ਵੀ ਕਰ ਰਹੀ ਸੀ। "ਬਾਪੂ ਜੀ, ਤੁਸੀਂ ਅੱਜ ਥੋੜ੍ਹੇ ਜਿਹੇ ਠੀਕ ਲੱਗ ਰਹੇ ਹੋ। ਦੇਖੋ, ਮੈਂ ਤੁਹਾਡੇ ਲਈ ਇਹ ਤਾਜ਼ੇ ਫੁੱਲ ਰੱਖੇ ਨੇ, ਜਲਦੀ ਅੱਖਾਂ ਖੋਲ੍ਹੋ।" ਇਹ ਮਮਤਾ ਸੀ। ਅਨਿਲ ਦੇ ਆਉਣ ਤੋਂ ਪੂਰੀ ਤਰ੍ਹਾਂ ਬੇਖਬਰ, ਉਸ ਨੂੰ ਨਹੀਂ ਪਤਾ ਸੀ ਕਿ ਅਨਿਲ ਇਸ ਦਾ ਪੁੱਤ ਜਿਹੜਾ ਕਿ ਉਸ ਨੂੰ ਦੇਖ ਰਿਹਾ ਹੈ। ਉਹ ਆਪਣੇ ਕੰਮ ਦੇ ਵਿੱਚ ਮਗਨ ਸੀ। ਅਨਿਲ ਕੁਝ ਦੇਰ ਚੁੱਪਚਾਪ ਖੜ੍ਹੇ ਉਸ ਨੂੰ ਦੇਖਦੇ ਰਹੇ। ਉਸ ਦੇ ਦਿਲ ਦਾ ਗੁੱਸਾ ਹੌਲੀ-ਹੌਲੀ ਪਿਘਲਣ ਲੱਗਿਆ। ਉਦੋਂ ਹੀ ਉਹ ਵਾਰਡ ਵਿਅਕਤੀ ਆ ਕੇ ਹੌਲੀ ਜਿਹੇ ਅਨਿਲ ਨੂੰ ਬੋਲਿਆ ਕਿ ਸਾਹਿਬ, ਜੇਕਰ ਤੁਹਾਡੇ ਪਿਤਾ ਅੱਜ ਜਿਉਂਦੇ ਨੇ ਤਾਂ ਸਿਰਫ ਮਮਤਾ ਦੀਦੀ ਦੀ ਵਜ੍ਹਾ ਦੇ ਨਾਲ। ਜਦੋਂ ਸਾਰਿਆਂ ਨੇ ਉਮੀਦ ਛੱਡ ਦਿੱਤੀ ਸੀ, ਉਦੋਂ ਵੀ ਇਹਨਾਂ ਨੇ ਇਕੱਲੇ ਹੀ ਇੱਕ ਸਗੀ ਧੀ ਦੀ ਤਰ੍ਹਾਂ ਇਹਨਾਂ ਦੀ ਸੇਵਾ ਕੀਤੀ। ਇਹਨਾਂ ਨੇ ਹੀ ਇਹਨਾਂ ਨੂੰ ਬਾਪੂ ਨਾਮ ਦਿੱਤਾ। ਅਨਿਲ ਦੀਆਂ ਅੱਖਾਂ ਭਰ ਆਈਆਂ। ਉਹ ਹੌਲੀ-ਹੌਲੀ ਚੱਲਦੇ ਹੋਏ ਮਮਤਾ ਦੇ ਕੋਲ ਪਹੁੰਚਿਆ। ਮਮਤਾ ਨੇ ਕਿਸੇ ਨੂੰ ਆਪਣੇ ਪਿੱਛੇ ਖੜ੍ਹਿਆ ਹੋਇਆ ਮਹਿਸੂਸ ਕੀਤਾ ਤਾਂ ਪਿੱਛੇ ਮੁੜੀ। ਇੱਕ ਅਣਜਾਣ ਤੇ ਅਮੀਰ ਵਿਅਕਤੀ ਨੂੰ ਆਪਣੇ ਇੰਨੇ ਨੇੜੇ ਦੇਖ ਕੇ ਉਹ ਥੋੜ੍ਹੀ ਜਿਹੀ ਘਬਰਾ ਗਈ। ਮਮਤਾ ਨੇ ਉਸ ਨੂੰ ਕਿਹਾ, "ਜੀ ਬੋਲੋ।" ਅਨਿਲ ਨੇ ਹੱਥ ਜੋੜ ਲਏ, "ਮੇਰਾ ਨਾਮ ਅਨਿਲ ਵਰਮਾ ਹੈ ਤੇ ਇਹ ਲਾਵਾਰਿਸ ਮਰੀਜ਼ ਜਿਨ੍ਹਾਂ ਨੂੰ ਤੁਸੀਂ ਬਾਪੂ ਕਹਿੰਦੇ ਹੋ, ਇਹ ਮੇਰੇ ਪਿਤਾ ਜੀ ਨੇ, ਸ਼੍ਰੀਨਾਥ ਵਰਮਾ।" ਮਮਤਾ ਦੀਆਂ ਅੱਖਾਂ ਹੈਰਾਨੀ 'ਚ ਘੁੰਮ ਗਈਆਂ ਕਿ ਇਹ ਤੁਹਾਡੇ ਪਿਤਾ? ਤਾਂ ਤੁਸੀਂ ਇੰਨੇ ਦਿਨਾਂ ਤੋਂ ਕਿੱਥੇ ਸੀ? ਉਸ ਦੀ ਆਵਾਜ਼ ਦੇ ਵਿੱਚ ਸ਼ਿਕਾਇਤ ਤੇ ਗੁੱਸਾ ਸੀ। ਅਨਿਲ ਨੇ ਨੀਵੀਂ ਪਾ ਲਈ, "ਮੈਂ ਅਮਰੀਕਾ 'ਚ ਸੀ। ਮੈਨੂੰ ਅੱਜ ਹੀ ਇਹਨਾਂ ਦਾ ਇੱਥੇ ਹੋਣ ਦਾ ਪਤਾ ਲੱਗਿਆ। ਮੈਂ ਜਾਣਦਾ ਹਾਂ ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਹੈ, ਪਰ ਮੈਂ ਤੁਹਾਡਾ ਅਹਿਸਾਨ ਕਿਵੇਂ ਚੁਕਾਵਾਂ? ਤੁਸੀਂ ਮੇਰੇ ਪਿਤਾ ਦੇ ਲਈ ਜੋ ਕੀਤਾ।" ਮਮਤਾ ਨੇ ਉਸ ਨੂੰ ਵਿੱਚ ਹੀ ਟੋਕ ਦਿੱਤਾ, "ਅਹਿਸਾਨ ਕਿਹੜਾ ਸਾਹਿਬ?
ਇਹ ਤਾਂ ਮੇਰਾ ਫਰਜ਼ ਸੀ, ਮੈਂ ਕੋਈ ਵੱਡੀ ਗੱਲ ਨਹੀਂ ਕੀਤੀ। ਅਨਿਲ ਨੂੰ ਲੱਗਿਆ ਜਿਵੇਂ ਇਸ ਸਧਾਰਨ ਜਿਹੀ nurse ਦੇ ਸਾਹਮਣੇ ਉਸ ਦਾ ਅਰਬਾਂ ਦੀ ਜਾਇਦਾਦ, ਉਸ ਦੀ ਸਾਰੀ ਧਨ ਦੌਲਤ, ਸਭ ਕੁਝ ਛੋਟਾ ਪੈ ਗਿਆ ਹੋਵੇ। ਉਸ ਨੇ ਉਦੋਂ ਹੀ ਜਲਦੀ ਨਾਲ ਆਪਣੇ ਫੋਨ ਤੋਂ ਦੇਸ਼ ਦੇ ਸਭ ਤੋਂ ਵੱਡੇ ਪ੍ਰਾਈਵੇਟ hospitel ਦੇ ਵਿੱਚ ਗੱਲ ਕੀਤੀ ਤੇ ਇੱਕ ਏਅਰ ਐਂਬੂਲੈਂਸ ਦਾ ਇੰਤਜ਼ਾਮ ਕਰਨ ਦੇ ਲਈ ਕਿਹਾ। ਫਿਰ ਉਹ ਮਮਤਾ ਵੱਲ ਮੁੜਿਆ। ਮਮਤਾ ਜੀ, ਮੈਂ ਆਪਣੇ ਪਿਤਾ ਨੂੰ ਇੱਥੋਂ ਲਿਜਾ ਰਿਹਾ ਹਾਂ, ਪਰ ਜਾਣ ਤੋਂ ਪਹਿਲਾਂ ਮੈਂ ਤੁਹਾਡੇ ਲਈ ਕੁਝ ਕਰਨਾ ਚਾਹੁੰਦਾ ਹਾਂ। ਉਸਨੇ ਆਪਣੀ ਚੈੱਕਬੁੱਕ ਕੱਢੀ ਤੇ ਇੱਕ ਵੱਡੀ ਰਕਮ ਦਾ ਚੈੱਕ ਕੱਟ ਕੇ ਮਮਤਾ ਨੂੰ ਦੇਣ ਲੱਗਿਆ। ਇਹ ਮੇਰੇ ਵੱਲੋਂ ਇੱਕ ਛੋਟੀ ਜਿਹੀ ਭੇਟ ਹੈ। ਮਮਤਾ ਨੇ ਹੱਥ ਪਿੱਛੇ ਕਰ ਲਏ। ਮਾਫ਼ ਕਰਿਓ ਸਾਹਿਬ, ਮੈਂ ਇਹ ਨਹੀਂ ਲੈ ਸਕਦੀ। ਮੈਂ ਜੋ ਵੀ ਸੇਵਾ ਕੀਤੀ ਹੈ, ਉਹ ਪੈਸਿਆਂ ਦੇ ਲਈ ਨਹੀਂ ਕੀਤੀ। ਅਨਿਲ ਨੇ ਜ਼ੋਰ ਦਿੱਤਾ। ਪਰ ਮੈਂ ਆਪਣੇ ਮਨ ਦੀ ਸ਼ਾਂਤੀ ਦੇ ਲਈ ਇਹ ਕਰਨਾ ਚਾਹੁੰਦਾ ਹਾਂ। ਮਮਤਾ ਨੇ ਗੁੱਸੇ ਦੇ ਵਿੱਚ ਕਿਹਾ, ਜੇਕਰ ਤੁਸੀਂ ਸੱਚ ਵਿੱਚ ਹੀ ਕੁਝ ਕਰਨਾ ਚਾਹੁੰਦੇ ਹੋ, ਬਸ ਇਹ ਅਰਦਾਸ ਕਰਿਓ ਕਿ ਬਾਪੂ ਜੀ ਜਲਦੀ ਠੀਕ ਹੋ ਜਾਣ। ਮੇਰੇ ਲਈ ਉਸ ਤੋਂ ਵੱਡਾ ਕੋਈ ਵੀ ਇਨਾਮ ਨਹੀਂ ਹੋਵੇਗਾ। ਪੂਰਾ ਹਸਪਤਾਲ ਪ੍ਰਸ਼ਾਸਨ, ਬਾਕੀ ਦਾ ਸਾਰਾ ਸਟਾਫ ਇਹ ਨਜ਼ਾਰਾ ਦੇਖ ਕੇ ਹੈਰਾਨ ਸੀ। ਜਿਸ ਲਾਵਾਰਿਸ ਮਰੀਜ਼ ਨੂੰ ਬੋਝ ਸਮਝ ਰਹੇ ਸੀ, ਉਹ ਦੇਸ਼ ਦਾ ਇੰਨਾ ਵੱਡਾ ਕਰੋੜਪਤੀ ਨਿਕਲੇਗਾ, ਕਿਸੇ ਨੇ ਸੋਚਿਆ ਵੀ ਨਹੀਂ ਸੀ। ਤੇ ਜਿਸ nurse ਨੂੰ ਉਹ ਪਾਗਲ ਸਮਝਦੇ ਸੀ, ਉਹ ਅੱਜ ਉਸ ਕਰੋੜਾਪਤੀ ਦੇ ਸਾਹਮਣੇ ਇੱਕ ਦੇਵੀ ਦੀ ਤਰ੍ਹਾਂ ਖੜ੍ਹੀ ਸੀ। ਅਨਿਲ ਮਮਤਾ ਦੀ ਬਿਨਾਂ ਲਾਲਚ ਤੋਂ ਇਸ ਸੇਵਾ ਦੇ ਅੱਗੇ ਝੁਕ ਗਿਆ। ਉਸ ਨੇ ਕੁਝ ਸੋਚਿਆ ਤੇ ਫਿਰ ਇੱਕ ਅਜਿਹਾ ਫੈਸਲਾ ਲਿਆ ਜਿਸ ਨੇ ਉੱਥੇ ਮੌਜੂਦ ਖੜ੍ਹੇ ਹਰ ਇੱਕ ਇਨਸਾਨ ਨੂੰ ਹੈਰਾਨ ਕਰ ਦਿੱਤਾ। ਉਸ ਨੇ ਹਸਪਤਾਲ ਦੇ ਡੀਨ ਨੂੰ ਆਪਣੇ ਕੋਲ ਬੁਲਾਇਆ। ਡੀਨ ਸਾਹਿਬ, ਮੈਂ ਆਪਣੇ ਪਿਤਾ ਸ਼੍ਰੀ ਰਾਮਨਾਥ ਵਰਮਾ ਦੇ ਨਾਂ ਤੋਂ ਇਸ ਸ਼ਹਿਰ 'ਚ ਇੱਕ ਸੁਪਰ ਸਪੈਸ਼ਲਿਸਟੀ ਚੈਰੀਟੇਬਲ ਹਸਪਤਾਲ ਬਣਾਉਣਾ ਚਾਹੁੰਦਾ, ਜਿੱਥੇ ਹਰ ਗਰੀਬ ਤੇ ਲਾਵਾਰਿਸ ਮਰੀਜ਼ ਦਾ ਮੁਫਤ ਵਿੱਚ ਇਲਾਜ ਹੋਵੇਗਾ, ਤੇ ਮੈਂ ਚਾਹੁੰਦਾ ਹਾਂ ਕਿ ਉਸ ਹਸਪਤਾਲ ਦੀ ਮੁੱਖ ਟਰੱਸਟੀ ਤੇ ਹੈੱਡ ਮਿਨਿਸਟਰ ਮਮਤਾ ਜੀ ਹੋਣ। ਇਹ ਸੁਣ ਕੇ ਮਮਤਾ ਦੇ ਪੈਰਾਂ ਨੀਚੋਂ ਜ਼ਮੀਨ ਖਿਸਕ ਗਈ। ਮੈਂ ਸਾਹਿਬ, ਮੈਂ ਤਾਂ ਇੱਕ ਛੋਟੀ ਜਿਹੀ nurse ਹਾਂ। ਮੈਂ ਇੰਨੀ ਵੱਡੀ ਜ਼ਿੰਮੇਵਾਰੀ ਕਿਵੇਂ ਸੰਭਾਲਾਂਗੀ? ਅਨਿਲ ਮੁਸਕਰਾਇਆ। ਮਮਤਾ ਜੀ, ਜਿਹੜਾ ਇਨਸਾਨ ਬਿਨਾਂ ਕਿਸੇ ਰਿਸ਼ਤੇ ਤੋਂ, ਬਿਨਾਂ ਕਿਸੇ ਉਮੀਦ ਦੇ ਕਿਸੇ ਦੀ ਇੰਨੀ ਸੇਵਾ ਕਰ ਸਕਦਾ ਹੈ, ਇਸ ਤੋਂ ਵੱਡੀ ਜ਼ਿੰਮੇਵਾਰੀ ਕੋਈ ਵੀ ਦੁਨੀਆ ਤੇ ਨਹੀਂ ਸਾਂਭ ਸਕਦਾ। ਤੁਹਾਡੇ ਇਨਸਾਨੀਅਤ ਹੀ ਤੁਹਾਡੀ ਸਭ ਤੋਂ ਵੱਡੀ ਕਾਬਲੀਅਤ ਹੈ। ਤੇ ਹਾਂ, ਤੁਹਾਡੀ ਅੱਗੇ ਦੀ ਪੜ੍ਹਾਈ, hospital ਮੈਨੇਜਮੈਂਟ ਦਾ ਕੋਰਸ ਸਭ ਅਮਰੀਕਾ ਵਿੱਚ ਹੋਵੇਗਾ। ਇਸ ਦਾ ਸਾਰਾ ਖਰਚਾ ਵਰਮਾ ਫਾਊਂਡੇਸ਼ਨ ਚੁੱਕੇਗਾ। ਮਮਤਾ ਦੇ ਕੋਲ ਕਹਿਣ ਦੇ ਲਈ ਸ਼ਬਦ ਨਹੀਂ ਸੀ। ਉਸ ਦੀਆਂ ਅੱਖਾਂ ਵਿੱਚ ਬਸ ਹੰਝੂ ਆ ਰਹੇ ਸੀ। ਕੁਝ ਮਹੀਨਿਆਂ ਬਾਅਦ ਰਾਮਨਾਥ ਵਰਮਾ ਜੀ ਠੀਕ ਹੋ ਗਏ। ਬਾਪ ਪੁੱਤ ਦੇ ਵਿੱਚੋਂ ਦੂਰੀਆਂ ਵੀ ਠੀਕ ਹੋ ਗਈਆਂ। ਉਹਨਾਂ ਨੇ ਮਮਤਾ ਨੂੰ ਆਪਣੀ ਧੀ ਦੀ ਤਰ੍ਹਾਂ ਅਪਣਾ ਲਿਆ।
ਤੇ ਕੁਝ ਸਾਲਾਂ ਬਾਅਦ ਸ਼ਹਿਰ ਦੇ ਵਿੱਚੋਂ ਇੱਕ ਸ਼ਾਨਦਾਰ ਰਾਮਨਾਥ ਵਰਮਾ ਚੈਰੀਟੇਬਲ hospitel ਖੜ੍ਹਾ ਕਰਿਆ, ਜਿਸ ਦੇ ਡਾਇਰੈਕਟਰ ਸੀ ਮਮਤਾ। ਉਹ ਅੱਜ ਵੀ ਓਨੇ ਹੀ ਨਰਮੀ ਦੇ ਨਾਲ ਤੇ ਦਿਆਲਤਾ ਦੇ ਨਾਲ ਮਰੀਜ਼ਾਂ ਦੀ ਸੇਵਾ ਕਰਦੀ ਸੀ, ਪਰ ਹੁਣ ਉਸ ਦੇ ਕੋਲ ਹਜ਼ਾਰਾਂ ਬੇਬੇ ਬਾਪੂ ਦੀਆਂ ਜ਼ਿੰਮੇਵਾਰੀਆਂ ਸੀ। ਸੋ ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਬਿਨਾਂ ਕਿਸੇ ਸਵਾਰਥ ਤੋਂ, ਕਿਸੇ ਸਵਾਦ ਤੋਂ ਕੀਤੀ ਗਈ ਸੇਵਾ ਕਦੇ ਵੀ ਖਾਲੀ ਨਹੀਂ ਜਾਂਦੀ। ਉੱਪਰ ਵਾਲਾ ਤੁਹਾਡਾ ਸਬਰ ਤੇ ਨੇਕੀ ਨੂੰ ਦੇਖ ਰਿਹਾ ਹੁੰਦਾ ਹੈ ਤੇ ਉਹੀ ਸਹੀ ਸਮੇਂ ਤੇ ਸਹੀ ਤਰੀਕੇ ਦੇ ਨਾਲ ਉਸ ਦਾ ਫਲ ਜ਼ਰੂਰ ਦਿੰਦਾ ਹੈ। ਕਿੰਨਾ ਦਿੰਦਾ ਹੈ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਜੇਕਰ ਮਮਤਾ ਦੀ ਇਸ ਕਹਾਣੀ ਨੇ ਤੁਹਾਡੇ ਮਨ ਦੇ ਵਿੱਚ ਵੀ ਕੋਈ ਜੋਤ ਜਗਾਈ ਹੈ ਤਾਂ ਇਸ ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਦੇ ਵਿੱਚ ਦੱਸਿਓ ਕਿ ਤੁਹਾਨੂੰ ਮਮਤਾ ਦੀ ਸਭ ਤੋਂ ਵਧੀਆ ਗੱਲ ਕਿਹੜੀ ਲੱਗੀ। ਇਸ ਕਹਾਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਸੇਵਾ ਦਾ ਇਹ ਤਰੀਕਾ ਸਾਰਿਆਂ ਤੱਕ ਪਹੁੰਚ ਸਕੇ। ਤੇ ਇਦਾਂ ਦੀਆਂ ਮੋਟੀਵੇਸ਼ਨ ਸਟੋਰੀਆਂ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਸੋ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਅਜਿਹੀ ਸਟੋਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।